ਇੰਗ/ਲੈਂਡ ਬੈਠੇ ਮੁੰਡੇ ਨੇ 20 ਲੱਖ ਰੁਪਈਆ ਲਾਇਆ ਕੁੜੀ ਤੇ, ਤੇ ਫਿਰ ਕੁੜੀ ਨੂੰ ਇੰਗ/ਲੈਂਡ ਸੱਦਿਆ। ਇੰਗ/ਲੈਂਡ ਜਾ ਕੇ ਕੁੜੀ ਨੇ ਇਹੋ ਜਿਹੀ ਢੂਏ ਤੇ ਲੱਤ ਮਾਰੀ ਕਿ ਮੁੰਡਾ ਰੋਂਦਾ ਫਿਰਦਾ, ਮੁੰਡੇ ਦਾ ਮਾਂ ਪਿਓ ਵੀ ਰੋਂਦਾ ਫਿਰਦਾ, ਕਿਤੇ ਵਿਚਾਰਿਆਂ ਦੀ ਸੁਣਵਾਈ ਨਹੀਂ ਹੋਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ, ਉਸ ਮੁੰਡੇ ਦੇ ਮਾਂ ਪਿਓ ਨੇ ਇਹ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਆ। ਮਾਂ ਪਿਓ ਬਹੁਤ ਦੁਖੀ ਆ, ਬੜੀ ਰੋ ਰੋ ਕੇ ਉਹਨਾਂ ਨੇ ਕਹਾਣੀ ਦੱਸੀ ਕਿ ਸਾਡਾ ਪੁੱਤ ਆ ਰਿੰਕੂ, ਜਿਹੜਾ ਕਿ ਇੰਗ/ਲੈਂਡ ਵਿੱਚ ਰਹਿੰਦਾ। ਰਿੰਕੂ 2 ਨੰਬਰ ਦੇ ਵਿੱਚ ਇੰਗ/ਲੈਂਡ ਗਿਆ ਹੁੰਦਾ, ਉਹਦੇ ਕੋਲੇ ਕੋਈ ਪੇਪਰ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ। ਤਾਂ ਰਿੰਕੂ ਪੱਕੇ ਹੋਣ ਲਈ ਆਪਦੇ ਮਾਂ ਪਿਓ ਨੂੰ ਕਹਿੰਦਾ ਕਿ ਕੋਈ ਕੁੜੀ ਪੰਜਾਬ ਦੇ ਵਿੱਚੋਂ ਲੱਭੋ ਆਈਲੈਟਸ ਵਾਲੀ, ਉਹਦੇ ਬੇਸ ਤੇ ਮੇਰੇ ਪੇਪਰ ਬਣ ਜਾਣਗੇ। ਕੁੜੀ ਲੱਭ ਜਾਂਦੀ ਆ। ਕੁੜੀ ਦਾ ਨਾਮ ਹੁੰਦਾ ਵਨੀਸ਼ਾ। ਵਨੀਸ਼ਾ ਦੇ ਘਰ ਵਾਲੇ ਮੁੰਡੇ ਨੂੰ ਵੀਡੀਓ ਕਾਲ ਉੱਪਰ ਦੇਖ ਲੈਂਦੇ ਆ, ਫੋਟੋਆਂ ਦੇਖ ਲੈਂਦੇ ਆ, ਪਸੰਦ ਕਰ ਲੈਂਦੇ ਆ। ਰਿੰਕੂ ਦਾ ਮਾਂ ਪਿਓ ਵੀ ਕੁੜੀ ਨੂੰ ਦੇਖ ਲੈਂਦਾ, ਸਭ ਕੁਝ ਪਸੰਦ ਹੋ ਜਾਂਦਾ। ਫਿਰ ਮੁੰਡੇ ਵਾਲਿਆਂ ਦੇ ਘਰੇ ਜਾ ਕੇ ਕੁੜੀ ਵਾਲੇ ਸ਼ਗਨ ਪਾ ਦਿੰਦੇ ਆ, ਮੰਗਣਾ ਹੋ ਜਾਂਦਾ। ਉਸ ਤੋਂ ਬਾਅਦ ਇੰਗ/ਲੈਂਡ ਦੀ ਫਾਈਲ ਦਾ ਪ੍ਰੋਸੈਸ ਸ਼ੁਰੂ ਹੋਣਾ ਹੁੰਦਾ। ਤਾਂ ਮਾੜੀ ਕਿਸਮਤ ਨੂੰ ਕੀ ਹੁੰਦਾ, ਕਰੋਨਾ ਕਾਲ ਚੱਲ ਪੈਂਦਾ, ਲਾਕਡਾਊਨ ਲੱਗ ਜਾਂਦਾ। ਹੁਣ ਜਦੋਂ ਲਾਕਡਾਊਨ ਲੱਗ ਗਿਆ, ਸਾਰਾ ਕੰਮ ਠੱਪ ਹੋ ਗਿਆ, ਕੰਮ ਠੰਡੇ ਬਿਸਤਰੇ 'ਚ ਪੈ ਗਿਆ। ਜਦੋਂ ਫਿਰ ਸਾਲ ਬਾਅਦ ਲਾਕਡਾਊਨ ਖੁੱਲ੍ਹਦਾ, ਕਰੋਨਾ ਕਾਲ ਖਤਮ ਹੁੰਦਾ, ਉਸ ਤੋਂ ਬਾਅਦ ਰਿੰਕੂ ਫਿਰ ਇੰਗ/ਲੈਂਡ ਤੋਂ ਸਾਰੇ ਕਾਗਜ਼ ਪੱਤਰਾਂ ਦੀ ਕਾਰਵਾਈ ਕਰਦਾ। ਤਾਂ ਮੁੰਡੇ ਦਾ ਮਾਂ ਪਿਓ ਜਿੰਨੇ ਵੀ ਪੈਸੇ ਕੁੜੀ ਤੇ ਲੱਗਣੇ ਹੁੰਦੇ, ਉਹ ਸਾਰੇ ਪੈਸੇ ਕੁੜੀ ਦੇ ਖਾਤੇ 'ਚ ਪਾਉਂਦਾ। ਚਲੋ ਜੀ, ਮੁੱਕਦੀ ਗੱਲ ਇਹ ਆ, ਕੁੜੀ ਦਾ ਇੰਗ/ਲੈਂਡ ਦਾ ਵੀਜ਼ਾ ਲੱਗ ਜਾਂਦਾ ਤੇ ਕੁੜੀ ਇੰਗ/ਲੈਂਡ ਪਹੁੰਚ ਜਾਂਦੀ ਆ। ਤੇ ਏਅਰਪੋਰਟ ਤੋਂ ਸਿੱਧੀ ਕੁੜੀ ਆਪਦੀ ਭੈਣ ਦੇ ਘਰੇ ਜਾਂਦੀ ਆ, ਕਿਉਂਕਿ ਵਨੀਸ਼ਾ ਦੀ ਜਿਹੜੀ ਵੱਡੀ ਭੈਣ ਸੀਗੀ, ਉਹ ਵੀ ਇੰਗ/ਲੈਂਡ ਦੇ ਵਿੱਚ ਰਹਿੰਦੀ ਸੀ, ਉਹ ਉੱਥੇ ਵਿਆਹੀ ਹੋਈ ਸੀਗੀ। ਹੁਣ ਜਦੋਂ ਵੱਡੀ ਭੈਣ ਕੋਲ ਚਲੀ ਗਈ, ਵੱਡੀ ਭੈਣ ਨੇ ਤੇ ਭੈਣ ਦੇ ਘਰ ਵਾਲੇ ਨੇ ਇਸ ਗੱਲ ਦਾ ਰੌਲਾ ਪਾ ਲਿਆ ਵੀ ਜਿਹੜਾ ਮੁੰਡਾ ਭਾਈ ਇਹਦਾ ਵੱਡੀ ਉਮਰ ਦਾ, ਕੁੜੀ ਛੋਟੀ ਉਮਰ ਦੀ ਆ, ਸਾਨੂੰ ਰਿਸ਼ਤਾ ਮਨਜ਼ੂਰ ਨਹੀਂ ਹੈਗਾ, ਅਸੀਂ ਨਹੀਂ ਵਿਆਹ ਕਰਦੇ। ਫਿਰ ਰਿੰਕੂ ਨੇ ਕਹਿ ਤਾ ਵੀ ਦੇਖੋ ਭਾਈ, ਮੈਂ 20 ਲੱਖ ਰੁਪਈਆ ਲਾਇਆ, ਜੇਕਰ ਤੁਹਾਨੂੰ ਨਹੀਂ ਰਿਸ਼ਤਾ ਮਨਜ਼ੂਰ, ਤੁਸੀਂ ਵਿਆਹ ਨਹੀਂ ਕਰਨਾ ਚਾਹੁੰਦੇ, ਮੇਰੀ ਤਲੀ ਤੇ 20 ਲੱਖ ਰੁਪਈਆ ਧਰੋ, ਤੁਸੀਂ ਆਪਦੇ ਘਰੇ ਤੇ ਮੈਂ ਆਪਦੇ ਘਰੇ। ਰਿੰਕੂ ਇਹ ਵੀ ਗੱਲ ਕਹਿੰਦਾ ਵੀ ਤੁਹਾਨੂੰ ਪਹਿਲਾਂ ਨਹੀਂ ਦੱਸਿਆ, ਇੱਕ ਸਾਲ ਇਹ ਕੁੜੀ ਮੇਰੇ ਨਾਲ ਮੰਗੀ ਰਹੀ, ਤੁਸੀਂ ਉਦੋਂ ਮੈਨੂੰ ਦੇਖ ਲੈਂਦੇ, ਤੁਸੀਂ ਉਦੋਂ ਵੀ ਮੈਨੂੰ ਦੇਖਿਆ, ਉਦੋਂ ਜਵਾਬ ਦੇ ਦਿੰਦੇ, ਅੱਜ ਤੁਹਾਨੂੰ ਮੇਰੇ 'ਚ ਨੁਕਸ ਕੱਢਣੇ ਆ ਗਏ। ਫਿਰ ਜਿਹੜੇ ਵਿੱਚ ਵਿਚੋਲੇ ਵਿਚਾਲੇ ਹੁੰਦੇ, ਉਹ ਸਾਰੇ ਪ੍ਰੈਸ਼ਰ ਬਣਾਉਂਦੇ ਆ। ਚਲੋ ਜੀ, ਵਿਆਹ ਲਈ ਕੁੜੀ ਵਾਲੇ ਮੰਨ ਜਾਂਦੇ ਆ ਤੇ ਬਾਈ ਰਿੰਕੂ ਦਾ ਵਿਆਹ ਹੋ ਜਾਂਦਾ। ਜਿਸ ਦਿਨ ਰਿੰਕੂ ਦਾ ਵਿਆਹ ਹੁੰਦਾ, ਉਸ ਦਿਨ ਰਿੰਕੂ ਦਾ ਵੱਡਾ ਸਾਂਢੂ ਰਿੰਕੂ ਨੂੰ ਇਹ ਕਹਿੰਦਾ ਕਿ ਤੂੰ ਤਾਂ ਯਾਰ ਸ਼ਰਾਬ ਪੀਤੀ ਫਿਰਦਾ, ਤੂੰ ਤਾਂ ਗੁਰੂ ਘਰ ਵਿੱਚ ਵੀ ਸ਼ਰਾਬ ਪੀ ਕੇ ਆ ਗਿਆ। ਤਾਂ ਬਾਈ ਆਪਦੇ ਸਾਂਢੂ ਨੂੰ ਸਾਫ਼ ਸ਼ਬਦਾਂ 'ਚ ਕਹਿੰਦਾ, ਭਾਈ ਮੈਂ ਸ਼ਰਾਬ ਨਹੀਂ ਪੀਤੀ, ਮੈਂ ਕੋਈ ਏਡਾ ਪਾਗਲ ਨਹੀਂ ਹੈਗਾ ਸ਼ਰਾਬ ਪੀ ਕੇ ਗੁਰੂ ਘਰ ਦੇ ਵਿੱਚ ਆਊਂਗਾ। ਚਲੋ ਜੀ, ਬਾਈ ਕਹਿੰਦਾ ਵੀ ਵਿਆਹ ਦਾ ਮਾਹੌਲ ਆ, ਬਾਈ ਇੱਕ ਵਾਰੀ ਚੁੱਪ ਕਰ ਜਾਂਦਾ ਵੀ ਗੁਰੂ ਘਰ ਬੈਠੇ ਆ, ਕਾਹਦੇ ਵਾਸਤੇ ਗੱਲ ਵਧਾਉਣੀ। ਪਰ ਜਿਹੜਾ ਰਿੰਕੂ ਦਾ ਵੱਡਾ ਸਾਂਢੂ ਨਿੱਕਾ ਹੁੰਦਾ, ਨਿੱਕਾ ਨਿੱਕਾ ਕਹਿੰਦੇ ਹੁੰਦੇ ਆ, ਉਹ ਇੰਗ/ਲੈਂਡ ਬੈਠਾ ਰਿੰਕੂ ਦੇ ਮਾਂ ਪਿਓ ਨੂੰ ਫੋਨ ਕਰ ਦਿੰਦਾ ਕਿ ਭਾਈ ਤੁਹਾਡਾ ਮੁੰਡਾ ਸ਼ਰਾਬ ਨਾਲ ਰੱਜਿਆ ਫਿਰਦਾ, ਡਿੱਗਿਆ ਫਿਰਦਾ, ਇਹਨੂੰ ਤਾਂ ਅਕਲ ਹੀ ਨਹੀਂ ਹੈਗੀ।
ਹੁਣ ਰਿੰਕੂ ਨੂੰ ਬਹੁਤ ਜ਼ਿਆਦਾ ਗੁੱਸਾ ਹੁੰਦਾ ਵੀ ਯਾਰ ਇਹ ਬੰਦਾ ਬਿਨਾਂ ਗੱਲ ਤੋਂ ਮੈਨੂੰ ਬਦਨਾਮ ਕਰੀ ਜਾਂਦਾ। ਚਲੋ ਜੀ, ਵਿਆਹ ਕਰਾ ਕੇ ਰਿੰਕੂ ਆਪਦੇ ਘਰੇ ਆ ਜਾਂਦਾ ਘਰਵਾਲੀ ਨੂੰ ਲੈ ਕੇ। ਤਾਂ ਸਭ ਤੋਂ ਪਹਿਲਾਂ ਆਪਦੀ ਘਰਵਾਲੀ ਨੂੰ ਰਿੰਕੂ ਇਹ ਕਹਿੰਦਾ ਵੀ ਭਾਈ, ਜੇ ਤੁਹਾਨੂੰ ਨਹੀਂ ਸੀ ਮਨਜ਼ੂਰ, ਤੁਸੀਂ ਜਵਾਬ ਦੇ ਦਿੰਦੇ, ਤੁਹਾਡੀ ਕਿਹੜਾ ਟੋਕੇ 'ਚ ਬਾਂਹ ਆਈ ਸੀਗੀ, ਤੁਸੀਂ ਵਿਆਹ ਨਾ ਕਰਦੇ, ਮੈਂ ਕਿਹੜਾ ਧੱਕੇ ਨਾਲ ਕਰਾਇਆ, ਪਰ ਮੈਨੂੰ ਬੇਇੱਜ਼ਤ ਕਰਨ ਦੀ ਲੋੜ ਨਹੀਂ ਸੀ, ਮੈਨੂੰ ਜਲੀਲ ਕਰਨ ਦੀ ਲੋੜ ਨਹੀਂ ਸੀ ਵੀ ਤੇਰਾ ਜੀਜਾ ਵੱਧ ਘੱਟ ਬੋਲਦਾ ਸੀਗਾ, ਮੈਂ ਪਤਾ ਨਹੀਂ ਕਿਵੇਂ ਚੁੱਪ ਰਹਿ ਗਿਆ, ਨਹੀਂ ਤੇ ਮੈਂ ਉਹਦੇ ਧਰਨੀਆਂ ਸੀ ਉੱਥੇ। ਉਸ ਤੋਂ ਬਾਅਦ ਬਾਈ ਰਿੰਕੂ ਕਹਿੰਦਾ ਚੱਲ ਦਫਾ ਹੋਣ ਦੀ ਗੱਲ ਤੇ ਮਿੱਟੀ ਪਾਓ। ਪਰ ਜਿਹੜੀ ਮਨੀਸ਼ਾ ਦੀ ਵੱਡੀ ਭੈਣ ਹੁੰਦੀ ਆ, ਮੁੜ ਕੇ ਉਹ ਮਨੀਸ਼ਾ ਨੂੰ ਰਿਕਾਰਡਿੰਗਾਂ ਭੇਜਣ ਲੱਗ ਜਾਂਦੀ ਆ WhatsApp ਦੇ ਉੱਪਰ। ਮਨੀਸ਼ਾ ਨੂੰ ਕਹਿਣ ਲੱਗ ਜਾਂਦੀ ਆ ਕਿ ਤੈਨੂੰ ਇੰਗਲੈਂਡ ਦੀ ਹਵਾ ਨਵੀਂ ਨਵੀਂ ਲੱਗੀ ਆ, ਤੇਰੀ ਔਕਾਤ ਨਹੀਂ ਸੀ ਇੰਗਲੈਂਡ ਆਉਣ ਦੀ, ਤੂੰ ਸਾਡੇ ਕਰਕੇ ਇੰਗਲੈਂਡ ਆਈ ਆ, ਤੇਰੇ ਪੱਲੇ ਕੀ ਆ, ਜੇ ਆ ਵੋ ਆ, ਬੜੀਆਂ ਗੱਲਾਂ ਕਰਦੀ ਆ। ਹੁਣ ਬਾਈ ਰਿੰਕੂ ਨੇ ਦੇਖਿਆ ਕਿ ਮੇਰੀ ਘਰ ਵਾਲੀ ਨੂੰ ਮੇਰੀ ਸਾਲੀ ਗਲਤ ਮਲਤ ਬੋਲ ਰਹੀ ਆ, ਬੰਦਾ ਕਿੱਥੇ ਬਰਦਾਸ਼ਤ ਕਰ ਲੂਗਾ। ਚਲੋ ਜੀ, ਰਿੰਕੂ ਨੇ ਮੁੜ ਕੇ ਗੁੱਸੇ 'ਚ ਆ ਕੇ ਆਪਦੇ ਸਾਂਢੂ ਨੂੰ ਫੋਨ ਲਾ ਲਿਆ ਤੇ ਉਹਨੂੰ ਸਾਫ਼ ਸ਼ਬਦਾਂ 'ਚ ਕਹਿਤਾ ਵੀ ਦੇਖ ਮਿੱਤਰਾ, ਤੂੰ ਆਪਦੇ ਘਰੇ, ਮੈਂ ਆਪਦੇ ਘਰੇ, ਰਿਸ਼ਤੇਦਾਰੀ ਖਤਮ, ਨਾ ਸਾਡੀ ਗੱਲ 'ਚ ਇੰਟਰਫੇਅਰ ਕਰੀਂ, ਨਾ ਅਸੀਂ ਤੇਰੀ 'ਚ ਕਰਾਂਗੇ, ਨਹੀਂ ਤੇ ਕੰਮ ਮੁੜ ਕੇ ਗਲਤ ਹੋ ਜੂ ਬਹੁਤ ਜ਼ਿਆਦਾ। ਮੁੜ ਕੇ ਉਧਰੋਂ ਸਿਸਟਮ ਬੰਦ ਹੋ ਗਿਆ। ਹੁਣ ਬਾਈ ਆਪਦੇ ਕੰਮਕਾਰ ਤੇ ਜਾਣ ਲੱਗ ਗਿਆ ਤੇ ਹੁਣ ਬਾਈ 2 ਨੰਬਰ ਦੇ ਵਿੱਚ ਸੀਗਾ। ਬਾਈ ਦਾ ਕੋਈ ਅਕਾਊਂਟ ਨਹੀਂ ਸੀ, ਕੋਈ ਕਾਰਡ ਨਹੀਂ ਸੀਗਾ। ਬਾਈ ਦੀ ਜਿੰਨੀ ਵੀ ਇਨਕਮ ਹੁੰਦੀ ਸੀ, ਉਹ ਸਾਰੀ ਘਰ ਵਾਲੀ ਦੇ ਖਾਤੇ 'ਚ ਆਉਂਦੀ ਸੀ, ਕਿਉਂਕਿ ਘਰ ਵਾਲੀ ਆਈਲੈਟਸ ਕਰਕੇ ਗਈ ਹੋਈ ਸੀ ਉੱਧਰ ਤੇ ਘਰ ਵਾਲੀ ਦੇ ਅਕਾਊਂਟ ਅਕੂੰਟ ਖੁੱਲ੍ਹ ਗਏ। ਬਾਈ ਕਮਾ ਕਮਾ ਕੇ ਸਾਰੇ ਪਾਉਂਡ ਆਪਦੀ ਘਰ ਵਾਲੀ ਦੇ ਅਕਾਊਂਟ 'ਚ ਸਿੱਟਿਆ ਕਰੇ ਤੇ ਘਰ ਵਾਲੀ ਕੀ ਕਰਿਆ ਕਰੇ, ਚੱਕ ਚੱਕ ਕੇ ਉੱਧਰੋਂ ਪਾਉਂਡ ਆਪਦੇ ਪੇਕਿਆਂ ਨੂੰ ਪਾਈ ਜਾਵੇ, ਆਪਦੇ ਮਾਂ ਪਿਓ ਨੂੰ ਭੇਜੀ ਜਾਇਆ ਕਰੇ। ਉਹ ਵੀ ਰਾਜ ਕਿਵੇਂ ਖੁੱਲ੍ਹਿਆ ਕਿ ਬਾਈ ਨੇ ਕੋਈ ਸ਼ਾਪ ਸ਼ੂਪ ਕਿਰਾਏ ਤੇ ਲਈ ਸੀ, ਰੈਂਟ ਤੇ। ਬਾਈ ਨੂੰ ਉਹਦੀ ਕਿਸ਼ਤ ਭਰਨੀ ਸੀ ਰੈਂਟ ਦੀ ਤੇ ਬਾਈ ਨੂੰ ਰੈਂਟ ਵਾਲਿਆਂ ਦਾ ਫੋਨ ਆਇਆ, ਭਾਈ ਕਿਸ਼ਤ ਭਰੋ, ਕੀ ਗੱਲ ਤੁਹਾਡੀ ਤਰੀਕ ਆ ਗਈ। ਤਾਂ ਬਾਈ ਕਹਿੰਦਾ ਕੋਈ ਗੱਲ ਨਹੀਂ, ਮੇਰੀ ਘਰ ਵਾਲੀ ਦੇ ਅਕਾਊਂਟ 'ਚ ਪੇਮੈਂਟ ਪਈ ਆ, ਮੈਂ ਕਿਸ਼ਤ ਭਰ ਦਿੰਦਾ। ਜਦੋਂ ਬਾਈ ਨੇ ਆਪਦੀ ਘਰ ਵਾਲੀ ਨੂੰ ਫੋਨ ਕੀਤਾ, ਘਰ ਵਾਲੀ ਕਹਿੰਦੀ ਕਿਹੜੇ ਕਿਹੜੇ ਪਾਉਂਡ? ਉਹ ਤਾਂ ਮੇਰੇ ਮਾਪਿਆਂ ਨੂੰ ਲੋੜ ਸੀ, ਮੈਂ ਤਾਂ ਉਹਦੇ ਮਾਪਿਆਂ ਨੂੰ ਪਾਤੇ। ਹੁਣ ਬਾਈ ਸੋਚਦਾ ਯਾਰ ਵੀ ਮੈਂ ਦਿਨ ਰਾਤ ਸ਼ਿਫਟਾਂ ਤੇ ਮਰਦਾ, ਇਹ ਕਹਿੰਦੀ ਮੈਂ ਪੇਮੈਂਟ ਆਪਦੇ ਘਰ ਵਾਲੇ ਨੂੰ ਪਾਤੀ, ਵੀ ਗੱਲ ਗਈ ਤੇ ਗਈ ਕਿੱਧਰ ਨੂੰ। ਚਲੋ ਜੀ, ਬਾਈ ਬਹੁਤ ਗੁੱਸੇ 'ਚ ਹੋ ਜਾਂਦਾ, ਆਪਦੀ ਘਰ ਦੀ ਨੂੰ ਝਿੜਕਦਾ, ਗੁੱਸੇ ਹੁੰਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਬਾਈ ਘਰੇ ਇੱਕ ਬੇਟਾ ਜਨਮ ਲੈ ਲੈਂਦਾ। ਚਲੋ ਬਾਈ ਨੂੰ ਐ ਚੱਲ ਯਾਰ ਘਰ ਵਸ ਗਿਆ, ਜਵਾਕ ਹੋ ਗਿਆ, ਬਾਈ ਬਹੁਤ ਖੁਸ਼ ਹੁੰਦਾ ਤੇ ਬਾਈ ਆਪਦੀ ਘਰ ਵਾਲੀ ਦੀ ਕੇਅਰ ਵੀ ਬਹੁਤ ਜ਼ਿਆਦਾ ਕਰ ਰਿਹਾ ਹੁੰਦਾ। ਬਾਈ ਸਵੇਰੇ ਉੱਠਿਆ ਕਰੇ, ਰੋਟੀ ਪਾਣੀ ਬਣਾ ਕੇ ਆਪਦੀ ਘਰ ਨੂੰ ਦੇ ਜਾਇਆ ਕਰੇ, ਦੁੱਧ ਵਗੈਰਾ ਗਰਮ ਕਰਕੇ ਦੇ ਜਾਇਆ ਕਰੇ ਵੀ ਚੱਲ ਤੂੰ ਰੈਸਟ ਕਰ, ਮੈਂ ਕੰਮ ਤੇ ਜਾਣਾ। ਹੁਣ ਤੁਸੀਂ ਦੇਖੋ ਵੀ ਕਲਯੁੱਗ ਕਿੱਥੇ ਆ ਗਿਆ। ਜਿਹੜੀ ਮਨੀਸ਼ਾ ਸੀਗਾ, ਹੁਣ ਇਹਦਾ ਬੇਟਾ 8-9 ਮਹੀਨੇ ਦਾ ਹੋ ਚੁੱਕਿਆ ਸੀ ਤੇ ਮਨੀਸ਼ਾ ਗਾਂਹ ਮੁੜ ਕੇ ਸੋਸ਼ਲ ਮੀਡੀਆ ਤੇ ਆਸ਼ਕ ਲੱਭ ਕੇ ਉਹਨਾਂ ਨਾਲ ਠਰਕਾਂ ਭੋਰਨ ਲੱਗ ਗਈ, ਗੱਲਾਂ ਬਾਤਾਂ ਕਰਨ ਲੱਗ ਗਈ। ਹੁਣ ਬਾਈ ਕੰਮ ਤੇ ਹੋਇਆ ਕਰੇ, ਮਨੀਸ਼ਾ ਪਿੱਛੋਂ ਘਰੇ ਆਪਦੇ ਆਸ਼ਕਾਂ ਨੂੰ ਸੱਦ ਲਿਆ ਕਰੇ, ਉਹਨਾਂ ਨਾਲ ਜੁਗਾੜ ਲਾਇਆ ਕਰੇ। ਜਿਹੜਾ ਹੁਣ 1 ਸਾਲ ਦਾ ਬੱਚਾ ਸੀਗਾ, ਲਗਭਗ 10-11 ਮਹੀਨਿਆਂ ਦਾ, ਸਾਲ ਦਾ ਕਹਿ ਲਓ, ਹੁਣ ਉਹ ਵਿਚਾਰਾ ਕਈ ਵਾਰੀ ਰੋਇਆ ਵੀ ਕਰੇ, ਕਈ ਵਾਰੀ ਉਹਨੂੰ ਭੁੱਖ ਵੀ ਲੱਗਿਆ ਕਰੇ। ਤਾਂ ਜਿਹੜੀ ਇਹ ਮਨੀਸ਼ਾ ਸੀ, ਉਹ ਉਸ ਬੱਚੇ ਨੂੰ ਕੁੱਟਿਆ ਕਰੇ। ਇਹਦਾ ਜਿਹੜਾ ਆਸ਼ਕ ਸੀ, ਉਹ ਵੀ ਉਸ ਬੱਚੇ ਨੂੰ ਕੁੱਟਮਾਰ ਕਰਦਾ ਸੀਗਾ ਵੀ ਹਾਂ ਤੂੰ ਰੋ ਨਾ, ਤੂੰ ਚੁੱਪ ਕਰ, ਸਾਨੂੰ ਖੇਹ ਤਾਂ ਖਾ ਲੈਣ ਦੇ, ਸਾਨੂੰ ਆਪਦੀ ਹਵਸ ਤਾਂ ਮਿਟਾ ਲੈਣ ਦੇ। ਹੁਣ ਬਾਈ ਨੇ ਜਦੋਂ ਕੰਮ ਤੋਂ ਆਇਆ ਕਰਨਾ, ਬਾਈ ਨੇ ਦੇਖਣਾ ਵੀ ਕਦੇ ਮੁੰਡੇ ਦੀ ਅੱਖ ਸੁੱਜੀ ਆ, ਕਦੇ ਬੁੱਲ੍ਹ ਸੁੱਜਾ, ਕਦੇ ਕਿੱਥੇ ਨਿਸ਼ਾਨ ਆ, ਵੀ ਕਿਤੇ ਕਿੱਥੇ ਨਿਸ਼ਾਨ ਆ, ਵੀ ਜਵਾਕ ਨਾਲ ਕੁਛ ਨਾ ਕੁਛ ਗਲਤ ਹੁੰਦਾ ਜ਼ਰੂਰ ਆ। ਜਦੋਂ ਬਾਈ ਨੇ ਆਪਦੀ ਘਰ ਨੂੰ ਪੁੱਛਿਆ ਕਰਨਾ ਵੀ ਜਵਾਕ ਦੇ ਆਹ ਨਿਸ਼ਾਨ ਕਿਵੇਂ ਪੈ ਗਿਆ, ਇੱਥੇ ਕੀ ਹੋਇਆ, ਉਹਨੇ ਕਿਹਾ ਕਰਨਾ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ।
ਐਲਰਜੀ ਹੋ ਗਈ, ਡਿੱਗ ਪਿਆ ਹੋਣਾ, ਜੇ ਹੋ ਗਿਆ, ਯਾਨੀ ਕਿ ਪੈਰਾਂ ਤੋਂ ਭੱਜਣ ਲੱਗ ਗਈ। ਤਾਂ ਜਦੋਂ ਰੱਬ ਨੇ ਫਿਰ ਅੱਖ ਖੋਲ੍ਹਣੀ ਹੋਵੇ ਤਾਂ ਬਾਈ ਦੇ ਹੱਥੇ ਫਿਰ ਘਰ ਵਾਲੀ ਦੇ ਫੋਨ 'ਚੋਂ ਚੈਟ ਲੱਗ ਜਾਂਦੀ ਆ, ਆਸ਼ਕਾਂ ਦੇ ਨਾਲ ਜਿਹੜੀ ਚੈਟ ਕਰਦੀ ਹੁੰਦੀ ਆ। ਤੇ ਉਸ ਚੈਟ ਦੇ ਵਿੱਚ ਇੰਨਾ ਕੁ ਕੁਛ ਗੰਦਮੰਦ ਹੁੰਦਾ ਕਿ ਬਾਈ ਕਹਿੰਦਾ ਵੀ ਇੱਕ ਵਾਰੀ ਪੜ੍ਹ ਕੇ ਮੇਰਾ BP down ਹੋ ਗਿਆ ਵੀ ਯਾਰ ਆਹ ਕੀ ਕੁਛ, ਵੀ 1 ਸਾਲ ਦਾ ਤਾਂ ਪੁੱਤ ਆ ਸੋਨੇ ਵਰਗਾ, 1 ਸਾਲ ਦਾ ਪੁੱਤ ਝੋਲੀ 'ਚ ਪਾਉਣ ਦੀ ਬਜਾਏ ਇਹ ਸਾਈਡ ਤੇ ਸਿੱਟ ਦਿੰਦੀ ਹੈ ਤੇ ਆਪਦੇ ਆਸ਼ਕਾਂ ਨਾਲ ਖੇਹ ਖਾਣ ਲੱਗ ਜਾਂਦੀ ਹੈ। ਬਾਈ ਬਹੁਤ ਜ਼ਿਆਦਾ ਗੁੱਸੇ ਹੁੰਦਾ, ਬਾਈ ਚਪੇੜ ਧਰ ਦਿੰਦਾ। ਫਿਰ ਉਸ ਚਪੇੜ ਦਾ ਖਮਿਆਜਾ ਦੇਖੋ ਕਿੱਡਾ ਭੁਗਤਣਾ ਪਿਆ। ਮੁੜ ਕੇ ਇਹ ਮਨੀਸ਼ਾ ਆਪਦੇ ਭਰਾ ਨੂੰ ਫੋਨ ਕਰਦੀ ਹੈ ਤੇ ਭਰਾ ਉਂਗਲ ਲਾ ਦਿੰਦਾ ਕਿ ਤੂੰ ਪੁਲਿਸ ਕੰਪਲੇਂਟ ਪਾ ਦੇ। ਚਲੋ ਜੀ, ਪੁਲਿਸ ਆਉਂਦੀ ਆ, ਬਾਈ ਰਿੰਕੂ ਨੂੰ ਚੱਕ ਕੇ ਲੈ ਜਾਂਦੀ ਆ ਤੇ ਬਾਈ ਰਿੰਕੂ ਨੂੰ 1 ਸਾਲ ਦੀ ਜੇਲ੍ਹ ਹੋ ਜਾਂਦੀ ਆ। ਉਸ ਤੋਂ ਬਾਅਦ ਬਾਈ ਜਦੋਂ ਜੇਲ੍ਹ ਉਹ ਚੱਲ ਰਹੀ ਹੁੰਦੀ ਆ, ਉਹ ਕਮਿਊਨਿਟੀ ਕੋਈ ਗਾਈਡਲਾਈਨ ਦੀ ਜੇਲ੍ਹ ਹੁੰਦੀ, ਹਫ਼ਤੇ 'ਚ ਇੱਕ ਦੋ ਦਿਨ ਕੱਟਣੀ ਪੈਂਦੀ ਹੈ। ਤਾਂ ਜੇਲ੍ਹ ਦੇ ਕੱਟਦਿਆਂ ਦੌਰਾਨ ਹੀ ਬਾਈ ਨੂੰ ਇਹ ਪਤਾ ਲੱਗਦਾ ਵੀ ਜਿਹੜੀ ਮੇਰੀ ਘਰ ਵਾਲੀ ਆ, ਇਹ ਸ਼ਾਇਦ ਜਿਸਮ ਫਰੋਸ਼ੀ ਦਾ ਧੰਦਾ ਕਰਨ ਲੱਗ ਗਈ। ਗੱਲਾਂ ਹੱਦੋਂ ਬਾਹਰ ਹੋ ਜਾਂਦੀਆਂ ਨੇ। ਫਿਰ ਬਾਈ ਆਪਦੇ ਘਰ ਨੂੰ ਛੱਡ ਕੇ ਕਿਤੇ ਹੋਰ ਜਾ ਕੇ ਰਹਿਣ ਲੱਗ ਜਾਂਦਾ, ਸਭ ਕੁਝ ਛੱਡ ਛਡਾ ਦਿੰਦਾ। ਫਿਰ ਬਾਈ ਕਾਨੂੰਨੀ ਕਾਰਵਾਈ ਕਰਾਉਂਦਾ, ਕਾਨੂੰਨ ਦੀ ਲੜਾਈ ਲੜਦਾ, ਕੋਰਟ ਦੇ ਵਿੱਚ ਕੇਸ ਕਰਦਾ ਕਿ ਮੇਰੇ ਬੱਚੇ ਦੀ ਜਾਨ ਨੂੰ ਖਤਰਾ, ਜਿਹੜੀ ਮੇਰੀ ਘਰ ਵਾਲੀ ਆ ਉਹ ਗਲਤ ਕੰਮਾਂ 'ਚ ਇਨਵੋਲਵ ਹੋ ਚੁੱਕੀ ਆ। ਬਾਈ ਕੋਲੇ ਸਾਰੇ ਪ੍ਰੂਫ ਹੁੰਦੇ ਆ, ਵੀਡੀਓ, ਫੋਟੋਆਂ, ਚੈਟਾਂ, ਸਭ ਕੁਝ A to Z proof ਹੁੰਦੇ ਆ। ਬਾਈ ਕੋਰਟ ਦੇ ਵਿੱਚ ਸਾਰੇ ਪ੍ਰੂਫ ਪੇਸ਼ ਕਰ ਦਿੰਦਾ ਤੇ ਸਾਰਾ ਕੇਸ ਬਾਈ ਦੇ ਹੱਕ 'ਚ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਮਨੀਸ਼ਾ ਹੁੰਦੀ ਆ, ਰਿੰਕੂ ਤੇ ਕੇਸ ਪਾਉਂਦੀ ਹੈ ਕਿ ਇਹ ਡਰੱਗ ਲੈਂਦਾ, ਇਹ ਅਲਕੋਹਲ ਜ਼ਿਆਦਾ ਲੈਂਦਾ। ਤਾਂ ਉਹ ਵੀ ਬਾਈ ਦੇ ਟੈਸਟ ਵਗੈਰਾ ਹੁੰਦੇ ਆ, ਬਾਈ ਉਹਨਾਂ 'ਚ ਵੀ ਕਲੀਅਰ ਹੋ ਜਾਂਦਾ, ਉਹ ਵੀ ਕੇਸ ਬਾਈ ਦੇ ਹੱਕ 'ਚ ਹੋ ਜਾਂਦਾ। ਫਿਰ ਜਿਹੜਾ ਕੋਰਟ ਹੁੰਦਾ ਉਹ ਮਨੀਸ਼ਾ ਨੂੰ ਕਹਿੰਦਾ ਕਿ ਦੇਖ, ਤੂੰ ਗਲਤ ਬੰਦੇ ਨੂੰ ਬਲੇਮ ਕਰ ਰਹੀ ਆ, ਬੰਦਾ ਤੇਰਾ ਬਿਲਕੁਲ ਸਹੀ ਆ। ਇਹ ਦੋਨੇ ਅੱਡ ਅੱਡ ਹੋ ਜਾਂਦੇ ਆ ਤੇ ਫਿਰ ਜਿਹੜੀ ਬੱਚੇ ਦੀ ਕਸਟਡੀ ਹੁੰਦੀ ਆ ਉਹ ਬਾਈ ਰਿੰਕੂ ਨੂੰ ਦਿੱਤੀ ਜਾਂਦੀ ਆ। ਸੈਚਰਡੇ ਸੰਡੇ ਬੱਚਾ ਬਾਈ ਰਿੰਕੂ ਕੋਲ ਰਿਹਾ ਕਰੇ, ਆਪਦੇ ਪਿਓ ਕੋਲ ਰਿਹਾ ਕਰੇ ਤੇ ਮੰਡੇ ਤੋਂ ਲੈ ਕੇ ਫਰਾਈਡੇ ਤੱਕ ਬੱਚਾ ਆਪਦੀ ਮਾਂ ਕੋਲ ਰਿਹਾ ਕਰੇ, ਕਿਉਂਕਿ ਉਹ ਸਟੱਡੀ ਦੇ ਦਿਨ ਹੁੰਦੇ ਆ। ਚਲੋ ਜੀ, ਅੱਡ ਅੱਡ ਹੋ ਗਏ, ਘਰ ਬਰਬਾਦ ਹੋ ਗਿਆ। ਤੇ ਉਸ ਤੋਂ ਬਾਅਦ ਮਨੀਸ਼ਾ ਦੂਜਾ ਵਿਆਹ ਕਰਾ ਲੈਂਦੀ ਆ ਤੇ ਮਨੀਸ਼ਾ ਦਾ ਹਾਲੇ ਤੱਕ ਤਲਾਕ ਵੀ ਨਹੀਂ ਹੋਇਆ ਹੁੰਦਾ। ਮਨੀਸ਼ਾ ਜਿਹੜੇ ਮੁੰਡੇ ਨਾਲ ਵਿਆਹ ਕਰਾਉਂਦੀ ਆ, ਉਸ ਮੁੰਡੇ ਨਾਲ ਇੱਕ ਸੌਦਾ ਕਰਦੀ ਆ। ਸੌਦਾ ਇਹ ਕਰਦੀ ਹੈ ਕਿ ਉਹ ਦੋ ਭਰਾ ਇੰਗ/ਲੈਂਡ 'ਚ ਰਹਿੰਦੇ ਹੁੰਦੇ ਆ। ਮਨੀਸ਼ਾ ਜਿਹੜੇ ਮੁੰਡੇ ਨਾਲ ਵਿਆਹ ਕਰਾਉਂਦੀ ਆ, ਉਹਦੇ ਨਾਲ ਇਹ ਸੌਦਾ ਹੁੰਦਾ ਕਿ ਦੇਖ ਭਾਈ, ਮੈਂ ਤੈਨੂੰ ਪੱਕਾ ਕਰਾ ਦੂੰਗੀ, ਤੇਰੇ ਪੇਪਰ ਬਣਵਾ ਦੂੰਗੀ, ਪਰ ਉਸ ਬਦਲੇ ਦੇ ਵਿੱਚ ਤੇਰੇ ਦੂਜੇ ਭਰਾ ਨੂੰ ਮੇਰੀ ਭੈਣ ਸੋਨੀਆ ਨਾਲ ਵਿਆਹ ਕਰਾ ਕੇ ਉਹਨੂੰ ਇੰਗ/ਲੈਂਡ ਸੱਦਣਾ ਪਊਗਾ ਤੇ ਸਾਰਾ ਖਰਚਾ ਤੁਹਾਨੂੰ ਕਰਨਾ ਪਊਗਾ। ਚਲੋ ਜੀ, ਮੁੰਡੇ ਵਾਲੇ ਮੰਨ ਜਾਂਦੇ ਵੀ ਸਾਨੂੰ ਮਨਜ਼ੂਰ ਆ। ਤਾਂ ਬਾਈ ਹੁਣ ਰਿੰਕੂ ਆ, ਇਹ ਕਹਿੰਦਾ ਮੈਨੂੰ ਇਨਸਾਫ ਚਾਹੀਦਾ। ਬਾਈ ਦਾ ਮਾਂ ਪਿਓ ਰਿੰਕੂ ਦਾ, ਉਹ ਵੀ ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਥਾਣਿਆਂ 'ਚ ਜਾ ਕੇ ਦਰਖਾਸਤਾਂ ਦਿੱਤੀਆਂ, ਬੜੀਆਂ ਕੰਪਲੇਂਟਾਂ ਕੀਤੀਆਂ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਬਾਈ ਦੇ ਮਾਂ ਪਿਓ ਕੋਲੇ ਸਾਰੇ ਪ੍ਰੂਫ ਆ, ਬਾਈ ਕੋਲੇ ਸਾਰੇ ਪ੍ਰੂਫ ਆ, ਆਸ਼ਕਾਂ ਨਾਲ ਜਿਹੜੀ ਚੈਟਾਂ ਕਰਦੇ ਸੀ ਉਹਦੇ ਪ੍ਰੂਫ ਵੀ ਹੈਗੇ ਆ, ਰਿਕਾਰਡਿੰਗਾਂ ਵੀ ਹੈਗੀਆਂ, ਜਿੰਨਾ ਪੈਸਾ ਕੁੜੀ ਤੇ ਲੱਗਿਆ ਉਹ ਸਾਰੇ ਪੈਸੇ ਦਾ ਕੱਲਾ ਕੱਲਾ ਪ੍ਰੂਫ ਹੈਗਾ। ਜਾਣੀ ਕਿ ਉਹ ਕਹਿੰਦੇ ਵੀ ਕਿਤੇ ਵੀ ਮਰਜ਼ੀ ਸਾਡੇ ਨਾਲ ਬਹਿ ਕੇ ਖੁੱਲ੍ਹੀ ਡਿਬੇਟ ਕਰ ਲੈਣ, ਅਸੀਂ ਸਾਰੇ ਪ੍ਰੂਫ, ਸਾਰੇ ਚਿੱਠੇ ਸਾਹਮਣੇ ਖੋਲ੍ਹ ਦਾਂਗੇ। ਪਰ ਹੁਣ ਕੁੜੀ ਵਾਲੇ ਉਹਨਾਂ ਦੀ ਬਈ ਬਾਤ ਵੀ ਨਹੀਂ ਪੁੱਛਦੇ, ਉਹਨਾਂ ਨਾਲ ਅੱਖ ਵੀ ਨਹੀਂ ਮਿਲਾਉਂਦੇ।
ਹੁਣ ਬਾਈ ਚਾਹੁੰਦਾ ਕਿ ਹਾਂ, ਮੈਨੂੰ ਇਨਸਾਫ ਮਿਲੇ, ਪੁਲਿਸ ਕੁੜੀ ਵਾਲਿਆਂ ਤੇ ਕਾਰਵਾਈ ਕਰੇ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕ ਵੱਧ ਤੋਂ ਵੱਧ ਸੁਚੇਤ ਹੋਣ ਕਿ ਭਰਾਵੋ, ਐਡਾ ਕੁ ਕਲਯੁੱਗ ਆ ਗਿਆ, ਕਿਸੇ ਤੇ ਕੋਈ ਯਕੀਨ ਨਹੀਂ ਰਹਿ ਗਿਆ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਮਾਂ ਦੇ ਗੋਦ ਵਿੱਚ ਬੱਚਾ ਹੋਵੇ ਤੇ ਮਾਂ ਗਾਂਹ ਖੇਹ ਖਾਂਦੀ ਹੋਵੇ। ਕਿੱਡੀ ਸ਼ਰਮ ਵਾਲੀ ਗੱਲ ਆ, ਕਿੱਡੀ ਲਾਹਨਤ ਵਾਲੀ ਗੱਲ ਆ। ਤੇ ਉਹੋ ਜਿਹੇ ਕੁਝ ਰਿਸ਼ਤੇਦਾਰ ਹੁੰਦੇ ਜਿਹੜੇ ਉਂਗਲਾਂ ਲਾ ਲਾ ਕੇ ਘਰ ਉਜਾੜ ਦਿੰਦੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।